Sidhumoosewala ਕਤਲ ਮਾਮਲੇ ਵਿੱਚ ਅੱਜ Mansa ਦੀ ਅਦਾਲਤ ਵਿੱਚ ਪੇਸ਼ੀ ਹੋਈ। ਇਸ ਪੇਸ਼ੀ ਦੌਰਾਨ ਜਿੱਥੇ ਕੋਈ ਵੀ ਗਵਾਹ ਅਦਾਲਤ ਵਿੱਚ ਪੇਸ਼ ਨਾ ਹੋਣ ਕਾਰਨ ਮਾਨਯੋਗ ਅਦਾਲਤ ਵੱਲੋਂ ਚਾਰ ਜੁਲਾਈ ਅਗਲੀ ਤਰੀਕ ਮੁਕੱਰਰ ਕੀਤੀ ਗਈ ਹੈ। ਦੱਸ ਦਈਏ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ Sidhumoosewala ਨੂੰ ਪਿੰਡ ਜਵਾਹਰਕੇ ਵਿਖੇ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਗੁਰਗਿਆਂ ਵੱਲੋਂ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਾਫੀ ਗ੍ਰਿਫਤਾਰੀਆਂ ਹੋਈਆਂ ਤੇ ਅੱਜ ਤਿੰਨ ਸਾਲ ਦੇ ਕਰੀਬ ਹੋਣ ਵਾਲੇ ਆ Mansa ਦੀ ਅਦਾਲਤ ਵਿੱਚ ਕੇਸ ਚੱਲ ਰਿਹਾ, ਜਿਸ ਤੇ Sidhumoosewala ਦੇ ਨਾਲ ਥਾਰ ਵਿੱਚ ਸਵਾਰ ਗੁਰਵਿੰਦਰ ਅਤੇ ਉਸਦੇ ਦੂਸਰੇ ਦੋਸਤ ਵੱਲੋਂ ਜਿੱਥੇ ਸਾਰੇ ਹਮਲਾਵਰ ਅਤੇ ਹਥਿਆਰ ਅਤੇ ਗੱਡੀਆਂ ਦੀ ਸ਼ਨਾਖਤ ਕਰਕੇ ਗਵਾਹੀ ਦੇ ਦਿੱਤੀ ਗਈ ਹੈ, ਉੱਥੇ ਹੀ ਪਿਛਲੀ ਤਰੀਕ ਦੌਰਾਨ ਮਾਨਯੋਗ ਅਦਾਲਤ ਵੱਲੋਂ Sidhumoosewala ਦੇ ਪਿਤਾ ਸਰਦਾਰ ਬਲਕੌਰ ਸਿੰਘ, ਉਸ ਸਮੇਂ ਥਾਣਾ ਸਿਟੀ ਵਨ ਦੇ ਇੰਚਾਰਜ ਅੰਗਰੇਜ਼ ਸਿੰਘ ਅਤੇ ਸੁਖਪਾਲ ਪਾਲੀ ਨੂੰ ਸੰਮਨ ਦੇ ਕੇ ਅੱਜ ਦੀ ਤਰੀਕ ਲਈ ਗਵਾਹੀ ਕਲਮਬੰਦ ਕਰਨ ਦੀ ਸਮਨ ਕੀਤਾ ਗਿਆ ਸੀ। ਪਰ ਅੱਜ Sidhumoosewala ਦੇ ਪਿਤਾ ਨੇ ਆਪਣੀ ਸਿਹਤ ਠੀਕ ਨਾ ਹੋਣ ਦੀ ਦਰਖਾਸਤ ਦਿੱਤੀ ਹੈ, ਜਿਸ ਤੋਂ ਬਾਅਦ ਜਿੱਥੇ ਅਦਾਲਤ ਵੱਲੋਂ ਚਾਰ ਜੁਲਾਈ ਅਗਲੀ ਤਰੀਕ ਨੂੰ ਸਾਰੇ ਗਵਾਹਾਂ ਨੂੰ ਮੁੜ ਤੋਂ ਸਮਨ ਕੀਤੇ ਜਾ ਰਹੇ ਆ ਤੇ ਗਵਾਹੀ ਕਲਮਬੰਦ ਕਰਨ ਦੀ ਗੱਲ ਕਹੀ ਗਈ ਹੈ, ਉੱਥੇ ਹੀ Sidhumoosewala ਕਤਲ ਕੇਸ ਵਿੱਚ ਫੜੇ ਗਏ ਸਾਰੇ ਆਰੋਪੀਆਂ ਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਵਿੱਚ ਪੇਸ਼ੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀ ਚਾਰ ਜੁਲਾਈ ਨੂੰ ਕੌਣ-ਕੌਣ ਅਦਾਲਤ ਵਿੱਚ ਪੇਸ਼ ਹੁੰਦਾ ਹੈ ਤੇ Sidhumoosewala ਦੇ ਪਿਤਾ ਦੀ ਗਵਾਹੀ ਇਸ ਵਿੱਚ ਅਹਿਮ ਮੰਨੀ ਜਾ ਰਹੀ ਹੈ। Navdeep Ahluwalia, P T C news, Mansa.